ਅੱਜ ਆਪਾਂ ਗੱਲ ਕਰਾਂਗੇ Punjab State Dear Lohri Bumper ਬਾਰੇ। ਲੋਹੜੀ ਬੰਪਰ ਦਾ ਜਿਹੜਾ ਡਰਾ ਆ 17 ਜਨਵਰੀ ਨਿਕਲਣ ਜਾ ਰਿਹਾ ਤੇ ਸ਼ਾਮ ਨੂੰ 6 ਵਜੇ ਡਰਾ ਨਿਕਲਣਾ ਹੈ। ਰਿਜ਼ਲਟ ਵੀ ਤੁਹਾਨੂੰ ਸਾਡੇ YouTube channel ਤੇ ਮਿਲ ਜਾਣਾ, ਇਸ ਕਰਕੇ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸਭ ਤੋਂ ਪਹਿਲਾਂ ਆਪਾਂ ਪ੍ਰਾਈਜ਼ ਬਾਰੇ ਗੱਲ ਕਰਦੇ ਹਾਂ, ਇਹਦੇ ਵਿੱਚ ਕਿਹੜੇ ਕਿਹੜੇ ਪ੍ਰਾਈਜ਼ ਆ ਤੇ ਲੋਟਰੀ ਖਰੀਦਣ ਲੱਗੇ ਤੁਸੀਂ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ। ਜਿਹੜੇ ਪਿਛਲੇ ਸਾਲ ਜਿਹੜਾ ਰਿਜ਼ਲਟ ਨਿਕਲਿਆ ਸੀਗਾ 10 ਕਰੋੜ ਰੁਪਏ ਦਾ ਪ੍ਰਾਈਜ਼ ਕਿੱਥੇ ਲੱਗਾ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਪ੍ਰਾਈਜ਼ ਬਾਰੇ ਗੱਲ ਕਰਦੇ ਹਾਂ, ਇਹਦੇ ਵਿੱਚ ਕਿਹੜੇ ਕਿਹੜੇ ਪ੍ਰਾਈਜ਼ ਆ। ਸਭ ਤੋਂ ਪਹਿਲਾਂ ਇਹਦੇ ਵਿੱਚ ਜਿਹੜਾ ਪ੍ਰਾਈਜ਼ ਆ 10 ਕਰੋੜ ਰੁਪਏ ਦਾ, ਉਹ ਗਰੰਟੀ ਟੂ ਪਬਲਿਕ ਆ। ਹੁਣ ਸਰਕਾਰ ਦੀ 16 ਲੱਖ ਦੀ ਸਕੀਮ ਆ, 8 ਲੱਖ ਏ 'ਚ ਆ ਤੇ 8 ਲੱਖ ਬੀ 'ਚ ਆ। 16 ਲੱਖ ਵਿੱਚੋਂ ਚਾਹੇ ਵਿਕੇ 10 ਟਿਕਟਾਂ, ਚਾਹੇ ਵਿਕੇ 1 ਲੱਖ, ਚਾਹੇ ਵਿਕ ਜਾਵੇ 5 ਲੱਖ, ਸਰਕਾਰ ਨੂੰ ਪਹਿਲਾ ਪ੍ਰਾਈਜ਼ ਵਿਕੀਆਂ ਟਿਕਟਾਂ ਵਿੱਚੋਂ ਦੇਣਾ ਪੈਣਾ। ਕਈ ਲੋਕਾਂ ਨੂੰ ਡਾਊਟ ਹੁੰਦਾ ਕਿ ਮਸ਼ੀਨ ਦੀ ਸੈਟਿੰਗ ਕੀਤੀ ਹੋਆ। ਤੁਸੀਂ ਲੁਧਿਆਣੇ ਜਾ ਕੇ ਖੁਦ ਵੀ ਮਸ਼ੀਨ ਘੁਮਾ ਸਕਦੇ ਹੋ, ਚਾਹੇ ਪਹਿਲੇ ਪ੍ਰਾਈਜ਼ ਲਈ, ਚਾਹੇ ਦੂਸਰੇ ਲਈ, ਚਾਹੇ ਲਾਸਟ ਵਾਲੇ ਪ੍ਰਾਈਜ਼ ਲਈ, ਇਹ ਤੁਹਾਡੀ ਮਰਜ਼ੀ ਆ। ਜਿਹੜੇ ਜੱਜ ਸਾਹਿਬਾਨ ਆ ਉਹ ਤੁਹਾਨੂੰ ਰੋਕਣਗੇ ਨਹੀਂ, ਤੁਸੀਂ ਜਾ ਕੇ ਖੁਦ ਮਸ਼ੀਨ ਘੁਮਾ ਸਕਦੇ ਹੋ। ਕਈ ਲੋਕਾਂ ਨੂੰ ਡਾਊਟ ਹੁੰਦਾ ਕਿ ਮਸ਼ੀਨ ਦੀ ਪਹਿਲਾਂ ਸੈਟਿੰਗ ਕੀਤੀ ਹੁੰਦੀ ਆ, ਕਿਉਂਕਿ ਲੋਟਰੀ ਜਿਹੜੀ ਆ ਸਰਕਾਰ ਚਲਾਉਂਦੀ ਆ ਤੇ ਗਰੰਟਡ ਪ੍ਰਾਈਜ਼ ਆ, ਕਿਉਂਕਿ ਸਰਕਾਰ ਜਿਹੜੇ ਸਾਲ 'ਚ 7 ਤੋਂ 8 ਬੰਪਰ ਕੱਢਦੀ ਹੁੰਦੀ ਆ, ਜਿਹਦੇ ਵਿੱਚ ਪਹਿਲੇ ਪ੍ਰਾਈਜ਼ ਗਰੰਟਡ ਹੁੰਦੇ ਆ। ਹੋਰ ਵੀ ਬਹੁਤ ਸਾਰੀਆਂ ਲੋਟਰੀਆਂ ਹੁੰਦੀਆਂ ਜਿਹਦੇ ਵਿੱਚ ਪ੍ਰਾਈਜ਼ ਗਰੰਟਡ ਹੁੰਦੇ ਆ, ਪਰ ਜਿਹੜੇ ਬੰਪਰ ਹੁੰਦੇ ਆ 7 ਤੋਂ 8, ਇਹਦੇ ਵਿੱਚ ਵੱਡੇ ਪ੍ਰਾਈਜ਼ ਕੱਢੇ ਜਾਂਦੇ ਹੁੰਦੇ ਆ। ਹੁਣ 10 ਕਰੋੜ ਰੁਪਏ ਦਾ ਇਨਾਮ ਜਿਹੜਾ ਸੀਗਾ ਇਹਨਾਂ ਨੂੰ ਲੱਗਾ ਸੀਗਾ ਪਿਛਲੀ ਵਾਰ, ਰੋਪੜ ਦੇ ਰਹਿਣ ਵਾਲੇ ਸੀਗੇ ਤੇ 10 ਕਰੋੜ ਰੁਪਏ ਦਾ ਪ੍ਰਾਈਜ਼ ਇਹਨੀ ਜਿੱਤਿਆ। ਇਹਨੀ ਵੀ ਜਾ ਕੇ ਜਿਹੜੀ ਟਿਕਟ ਆ ਲੋਟਰੀ ਦੀ ਦੁਕਾਨ ਤੋਂ ਜਾ ਕੇ ਖਰੀਦੀ ਸੀਗੀ ਤੇ 10 ਕਰੋੜ ਰੁਪਏ ਦੇ ਮਾਲਕ ਬਣੇ ਸੀਗੇ। ਪੰਜਾਬ 'ਚ ਲੱਗਾ ਸੀਗਾ ਰੋਪੜ 'ਚ 10 ਕਰੋੜ ਰੁਪਏ ਦਾ। ਹੁਣ ਆਪਾਂ ਪ੍ਰਾਈਜ਼ ਬਾਰੇ ਗੱਲ ਕਰ ਲੈਂਦੇ, ਵਿੱਚ ਕਿਹੜੇ ਕਿਹੜੇ ਪ੍ਰਾਈਜ਼ ਆ। ਪਹਿਲਾ ਪ੍ਰਾਈਜ਼ ਹੈਗਾ ਜੀ 10 ਕਰੋੜ ਰੁਪਏ ਦਾ, ਗਾਰੰਟੀ ਟੂ ਪਬਲਿਕ ਆ। 2 ਲੱਖ ਵਿਕੇ, 4 ਲੱਖ ਵਿਕੇ, ਪਹਿਲਾ ਪ੍ਰਾਈਜ਼ ਵਿਕੇ ਹੋਈਆਂ ਟਿਕਟਾਂ 'ਚੋਂ ਆਉਣਾ ਹੈ। 6 ਵਜੇ ਡਰਾ ਹੈ ਇਹਦਾ। ਦੂਸਰਾ ਇਨਾਮ ਹੈਗਾ ਜੀ 1 ਕਰੋੜ ਰੁਪਏ ਦਾ, ਇਹ ਵੀ ਇੱਕ ਪ੍ਰਾਈਜ਼ ਆ। ਤੀਸਰਾ ਇਨਾਮ ਹੈਗਾ ਜੀ 50 ਲੱਖ ਰੁਪਏ ਦਾ, ਇਹ ਵੀ ਇੱਕ ਪ੍ਰਾਈਜ਼ ਕੱਢੇ ਜਾਣਾ। ਚੌਥਾ ਇਨਾਮ ਹੈਗਾ ਜੀ 10 ਲੱਖ ਦੇ 8 ਪ੍ਰਾਈਜ਼ ਆ। ਪੰਜਵਾਂ ਇਨਾਮ ਹੈਗਾ ਜੀ 5 ਲੱਖ ਦੇ ਵੀ 8 ਪ੍ਰਾਈਜ਼ ਆ। ਫਿਰ ਹੈਗਾ ਜੀ ਛੋਟੇ ਪ੍ਰਾਈਜ਼, ਛੇਵਾਂ ਪ੍ਰਾਈਜ਼ 9000 ਦਾ, ਇਹ 1600 ਪ੍ਰਾਈਜ਼ ਨਿਕਲਣਾ ਹੈ। ਸੱਤਵਾਂ ਪ੍ਰਾਈਜ਼ ਹੈਗਾ ਜੀ 5000 ਦਾ, ਇਹ ਵੀ 1600 ਪ੍ਰਾਈਜ਼ ਆ। ਤੇ ਅੱਠਵਾਂ ਪ੍ਰਾਈਜ਼ ਹੈਗਾ ਜੀ 3000 ਦਾ, ਇਹ ਵੀ 1600 ਪ੍ਰਾਈਜ਼ ਨਿਕਲਣੇ ਆ। ਐਂਡ ਵਾਲਾ ਪ੍ਰਾਈਜ਼ ਹੈਗਾ ਜੀ 1000 ਦਾ, ਤੇ 6400 ਪ੍ਰਾਈਜ਼ ਨਿਕਲਣੇ ਆ। ਜੇ ਤੁਸੀਂ ਟਿਕਟਾਂ ਖਰੀਦਣ ਲੱਗੇ ਆ ਤਾਂ ਦੋ ਸੇਮ ਨੰਬਰ ਦੀਆਂ ਟਿਕਟਾਂ ਖਰੀਦੋ। ਇਹਦਾ ਫਾਇਦਾ ਇਹ ਆ, ਹੁਣ ਅਸੀਂ ਆਹ ਜਿਹੜੀਆਂ ਟਿਕਟਾਂ ਖਰੀਦੀਆਂ ਸੇਮ ਨੰਬਰ ਦੀਆਂ ਖਰੀਦੀਆਂ, ਇਹਦਾ ਫਾਇਦਾ ਇਹ ਆ, ਪਹਿਲੇ ਜਿਹੜੇ ਵੱਡੇ ਪ੍ਰਾਈਜ਼ ਆ 10 ਕਰੋੜ, 1 ਕਰੋੜ, 50 ਲੱਖ, 10 ਲੱਖ, 5 ਲੱਖ, ਇਹ ਸੀਰੀਜ਼ ਨਾਲ ਆਉਣੇ ਆ। ਏ 'ਚ ਵੀ ਆ ਸਕਦਾ, ਬੀ 'ਚ ਵੀ ਆ ਸਕਦਾ। ਹੁਣ ਸਾਡੇ ਕੋਲ ਜਿਹੜੀਆਂ ਸੇਮ ਟਿਕਟਾਂ ਆ ਏ ਔਰ ਬੀ, ਹੁਣ ਪ੍ਰਾਈਜ਼ ਭਾਵੇਂ ਏ 'ਚ ਆ ਜਾਵੇ ਚਾਹੇ ਬੀ 'ਚ ਆ ਜਾਵੇ, ਸਾਨੂੰ ਸਿਰਫ ਲੋਟਰੀ ਦੇ 6 ਨੰਬਰ ਮੈਚ ਕਰਨੇ ਪੈਣੇ ਆ। ਤੇ ਬਾਕੀ ਜਿਹੜੇ ਛੋਟੇ ਪ੍ਰਾਈਜ਼ ਆ ਉੱਥੇ ਤੁਸੀਂ ਲੋਟਰੀ ਸਿਰਫ 4 ਨੰਬਰ ਮੈਚ ਕਰਨੇ ਆ ਤੇ ਡਬਲ ਪ੍ਰਾਈਜ਼ ਮਿਲਣੇ ਆ। ਜੇ ਹੁਣ ਸਾਡਾ 9000 ਵਿੱਚ ਪ੍ਰਾਈਜ਼ ਲੱਗਾ ਤਾਂ ਤੁਸੀਂ 18,000 ਰੁਪਏ ਵਿਨਰ ਬਣ ਜਾਣਾ ਹੈ, ਜੇ ਤੁਹਾਡੇ ਕੋਲ ਵੀ ਦੋ ਟਿਕਟਾਂ ਆਈਆਂ। ਜੇ 5000 ਚ ਲੱਗਾ ਤਾਂ 10,000, 3000 ਚ ਲੱਗਾ ਤਾਂ 6000 ਰੁਪਈਆ। ਐਂਡ ਵਾਲਾ ਪ੍ਰਾਈਜ਼ ਹੈਗਾ ਜੀ 1000 ਦਾ, ਜੇ ਚ ਲੱਗ ਗਿਆ ਤਾਂ 2000 ਰੁਪਈਆ ਮਿਲ ਜਾਣਾ ਤੇ 1000 ਰੁਪਏ ਦੀਆਂ ਟਿਕਟਾਂ ਹੋਣੀਆਂ।
ਸਿਰਫ ਸਿੰਗਲ ਟਿਕਟ ਲਈ ਤੁਸੀਂ, ਉਹ 500 ਦੀ ਪੈਣੀ ਆ। ਤੁਸੀਂ ਸਿੰਗਲ ਵੀ ਟਿਕਟ ਲੈ ਸਕਦੇ ਹੋ। ਜੇ ਤੁਸੀਂ ਦੋ ਟਿਕਟਾਂ ਲਈਆਂ ਤਾਂ ਫਾਇਦਾ ਇਹ ਆ, ਪ੍ਰਾਈਸ ਤੁਹਾਡਾ ਮਿਸ ਨਹੀਂ ਹੋਣਾ, ਕਿਉਂਕਿ ਮੰਨ ਲਓ 10 ਕਰੋੜ ਰੁਪਏ ਦਾ ਪ੍ਰਾਈਜ਼ ਏ 'ਚ ਆ ਗਿਆ, ਤੁਹਾਡੇ ਕੋਲ ਟਿਕਟ ਬੀ ਆ, ਤਾਂ ਤੁਹਾਨੂੰ ਕੋਈ ਪ੍ਰਾਈਜ਼ ਨਹੀਂ ਮਿਲਣਾ, ਏ ਵਾਲੇ ਨੂੰ ਮਿਲਣਾ 10 ਕਰੋੜ ਰੁਪਈਆ। ਇਸ ਕਰਕੇ ਨਾ, ਜੇ ਤੁਹਾਡੇ ਕੋਲ ਬਜਟ ਹੈਗਾ 1000 ਰੁਪਏ ਦਾ, ਸੇਮ ਨੰਬਰ ਦੀਆਂ ਟਿਕਟਾਂ ਖਰੀਦਿਓ, ਜਿੱਦਾਂ ਅਸੀਂ ਖਰੀਦੀਆਂ ਦੋ ਟਿਕਟਾਂ। ਤੇ ਬਾਕੀ ਜਿਹੜੀ ਲੋਟਰੀ ਛਪੀ ਆ, 16 ਲੱਖ ਦੀ ਸਕੀਮ ਆ। ਨੰਬਰ ਸ਼ੁਰੂ ਹੁੰਦਾ 2 ਲੱਖ ਤੋਂ ਲੈ ਕੇ 9 ਲੱਖ 99 999 ਤੱਕ ਖਤਮ ਹੋ ਜਾਂਦਾ ਹੈ। ਸਭ ਤੋਂ ਪਹਿਲਾਂ ਜਦੋਂ ਵੀ ਤੁਸੀਂ ਲੋਟਰੀ ਖਰੀਦਣੀ ਹੈ, ਲੋਟਰੀ ਹਮੇਸ਼ਾ ਦੁਕਾਨ ਤੋਂ ਜਾ ਕੇ ਖਰੀਦਣੀ ਹੈ। ਅਸੀਂ ਕਿੱਥੋਂ ਖਰੀਦਦੇ ਟਿਕਟਾਂ, ਉਹਦੇ ਬਾਰੇ ਵੀ ਤੁਹਾਨੂੰ ਮੈਂ ਦੱਸ ਦੇਣਾ। ਕਈ ਲੋਟਰੀ ਕਮੈਂਟ 'ਚ ਪੁੱਛਦੇ ਆ, ਤੁਸੀਂ ਲੋਟਰੀ ਕਿੱਥੋਂ ਖਰੀਦਦੇ? ਅਸੀਂ ਖਰੀਦਦੇ ਹਾਂ ਜੀ ਗਾਂਧੀ ਬ੍ਰਦਰ ਵਾਲਿਆਂ ਤੋਂ, ਤੇ ਤੁਸੀਂ ਵੀ ਜਾ ਕੇ ਲੁਧਿਆਣੇ ਤੋਂ 55 ਨੰਬਰ ਸ਼ਾਪ ਤੋਂ ਜਾ ਕੇ ਲੋਟਰੀ ਖਰੀਦ ਸਕਦੇ ਹੋ। ਸਾਰੀਆਂ ਟਿਕਟਾਂ ਅਵੇਲੇਬਲ ਹੁੰਦੀਆਂ ਹੈ। ਤੇ ਲੋਟਰੀ ਹਮੇਸ਼ਾ ਤੁਸੀਂ ਦੁਕਾਨ ਤੋਂ ਖਰੀਦਣੀ ਹੈ। ਖਰੀਦਣ ਤੋਂ ਬਾਅਦ ਤੇ ਲੋਟਰੀ ਨੂੰ ਸੰਭਾਲ ਕੇ ਜ਼ਰੂਰ ਰੱਖੋ, ਕਿਉਂਕਿ ਪ੍ਰਾਈਸ ਛੋਟਾ ਜਾਂ ਬੜਾ ਆ, ਲੋਟਰੀ ਦੇ ਉੱਪਰ ਹੀ ਮਿਲਣਾ ਹੈ। ਤੇ WhatsApp ਤੇ ਜਿਹੜੀ ਤੁਸੀਂ ਟਿਕਟ ਖਰੀਦਣੀ ਹੈ, ਉਹ ਤੁਹਾਡੇ ਨਾਲ 100% ਧੋਖਾ ਹੋਣਾ। ਉਹਨੇ ਤੁਹਾਨੂੰ ਨਕਲੀ ਟਿਕਟਾਂ ਵੇਚਣੀਆਂ ਆ ਤੇ ਤੁਹਾਡੇ ਕੋਲ ਪੈਸੇ ਪਵਾ ਲੈਣੇ ਆ। ਉਸ ਤੋਂ ਬਾਅਦ ਪੈਸੇ ਪਾਉਣ ਤੋਂ ਬਾਅਦ ਜਦੋਂ ਰਿਜ਼ਲਟ ਆਉਣਾ ਤਾਂ ਤੁਹਾਨੂੰ ਫੇਕ ਰਿਜ਼ਲਟ ਭੇਜ ਦੇਣਾ, ਫਿਰ ਕਹਿ ਦੇਣਾ ਤੁਹਾਡਾ ਪ੍ਰਾਈਜ਼ ਲੱਗ ਗਿਆ ਜੀ, ਦੂਸਰਾ ਲੱਗ ਗਿਆ, 5 ਲੱਖ ਦਾ ਲੱਗ ਗਿਆ, 10 ਲੱਖ ਦਾ ਲੱਗ ਗਿਆ। ਫਿਰ ਤੁਹਾਡੇ ਕੋਲੋਂ ਉਹਨੇ ਪੈਸੇ ਮੰਗਣੇ ਆ, ਫਿਰ ਤੁਹਾਡਾ ਟੈਕਸ ਆ ਇੰਨਾ, ਸਾਨੂੰ ਟੈਕਸ ਪੇ ਕਰ ਦਿਓ। ਸਭ ਤੋਂ ਪਹਿਲਾਂ ਲੋਟਰੀ ਦੁਕਾਨ ਤੋਂ ਖਰੀਦਣੀ ਆ, ਲੋਟਰੀ ਨੂੰ ਸੰਭਾਲ ਕੇ ਰੱਖਣਾ। ਜਿਹੜਾ ਟੈਕਸ ਹੁੰਦਾ ਆ, ਉਹ ਸਰਕਾਰ ਨੇ ਕੱਟਣਾ ਹੁੰਦਾ ਆ, ਕਿਸੇ ਸੇਲਰ ਵਾਲੇ ਨੇ ਨਹੀਂ ਕੱਟਣਾ ਹੁੰਦਾ ਜਾਂ ਕਿਸੇ ਸਟਾਕਿਸਟ ਵਾਲੇ ਨੇ। ਜਦੋਂ ਤੁਸੀਂ ਸਬਮਿਟ ਕਰਾਉਣੀ ਹੈ ਟਿਕਟ, 10,000 ਤੋਂ ਜਿਹੜੇ ਉੱਪਰ ਪ੍ਰਾਈਸ ਹੁੰਦੇ ਆ, ਉਹਦੇ ਉੱਤੇ ਟੈਕਸ ਹੁੰਦਾ। 10,000 ਤੋਂ ਜਿਹੜੇ ਥੱਲੇ ਪ੍ਰਾਈਸ ਹੁੰਦੇ ਆ, ਉਹਦੇ ਉੱਤੇ ਕੋਈ ਟੈਕਸ ਨਹੀਂ ਹੁੰਦਾ। ਤੁਸੀਂ ਜਦੋਂ ਸਬਮਿਟ ਕਰਾਉਣੀ ਆ, ਟੈਕਸ ਕੱਟ ਕੇ ਤੁਹਾਨੂੰ ਪੈਸੇ ਮਿਲਣੇ ਆ, ਚਾਹੇ 10 ਕਰੋੜ ਦਾ ਆ, ਜਾਂ 1 ਕਰੋੜ ਦਾ, ਜਾਂ 50 ਲੱਖ ਦਾ, ਚਾਹੇ 10 ਲੱਖ ਦਾ, ਜਾਂ 5 ਲੱਖ ਦਾ ਆ। 10,000 ਤੋਂ ਥੱਲੇ ਜਿਹੜੇ ਛੋਟੇ ਪ੍ਰਾਈਸ ਹੁੰਦੇ ਆ, ਹੁਣ ਇਹਦੇ ਵਿੱਚ 9000 ਦਾ ਪ੍ਰਾਈਸ ਆ, ਤੁਸੀਂ ਸੇਲਰ ਨੂੰ ਟਿਕਟ ਦੇਣੀ ਆ ਤਾਂ ਸੇਲਰ ਤੋਂ ਤੁਸੀਂ 9000 ਰੁਪਈਆ ਲੈ ਲੈਣਾ ਹੈ। ਸੇਲਰ ਤੁਹਾਡੇ ਇਨਾਮ ਦੀ ਕੋਈ ਵੀ ਕਟੌਤੀ ਨਹੀਂ ਕਰ ਸਕਦਾ। WhatsApp ਤੇ ਤੁਸੀਂ ਕਦੇ ਵੀ ਟਿਕਟ ਨਹੀਂ ਖਰੀਦਣੀ, ਦੁਕਾਨ ਤੋਂ ਜਾ ਕੇ ਟਿਕਟਾਂ ਖਰੀਦੋ, ਸੰਭਾਲ ਕੇ ਜ਼ਰੂਰ ਰੱਖਿਆ ਕਰੋ। ਰਿਜ਼ਲਟ ਜਿਹੜਾ ਹੈ 17 ਤਰੀਕ ਨੂੰ ਨਿਕਲਣਾ ਹੈ। 10 ਕਰੋੜ ਰੁਪਏ ਦਾ ਇਨਾਮ ਗਰੰਟੀ ਟੂ ਪਬਲਿਕ ਹੈ। ਤੁਸੀਂ ਵੀ ਜਿੱਤ ਸਕਦੇ ਹੋ 10 ਕਰੋੜ ਰੁਪਏ ਦਾ ਇਨਾਮ ਜੇ ਤੁਸੀਂ ਟਿਕਟ ਖਰੀਦੀ ਹੈ। ਇਹਦੇ ਵਿੱਚ ਕਿਸੇ ਦੀ ਸਿਫਾਰਿਸ਼ ਨਹੀਂ ਚੱਲਣੀ। ਕਈ ਲੋਕਾਂ ਨੇ ਤੁਹਾਨੂੰ ਫੋਨ ਕਰਨਾ, ਸਾਡੀ ਸੈਟਿੰਗ ਅੰਦਰ, ਤੁਸੀਂ ਸਾਨੂੰ ਪੈਸੇ ਦੇ ਦਿਓ, ਅਸੀਂ ਤੁਹਾਡੀ ਲੋਟਰੀ ਕਢਾ ਦਿੰਦੇ। ਕਿਸੇ ਦੀ ਕੋਈ ਸੈਟਿੰਗ ਨਹੀਂ ਹੁੰਦੀ ਹੈ। ਲੋਟਰੀ ਜਿਹੜੀ ਆ ਪਾਰਦਰਸ਼ੀ ਕੱਢੀ ਜਾਂਦੀ ਆ। ਤੁਸੀਂ ਲੁਧਿਆਣੇ ਜਾਓ, ਖੁਦ ਮਸ਼ੀਨ ਘੁਮਾਓ, ਜਿਹੜੇ ਜੱਜ ਹੁੰਦੇ ਆ ਉਹ ਤੁਹਾਨੂੰ ਰੋਕਣਗੇ ਨਹੀਂ, ਕਿਉਂਕਿ ਸਰਕਾਰ ਨੂੰ ਲੋਟਰੀ ਚਲਾਉਂਦੀ ਆ, ਸਰਕਾਰ ਨੂੰ ਪੈਸਾ ਵੱਧਦਾ, ਸਰਕਾਰ ਤਾਂ ਲੋਟਰੀ ਚਲਾਉਂਦੀ ਆ। ਇਸ ਕਰਕੇ ਤੁਹਾਨੂੰ ਕਹਿੰਦਾ ਲੋਟਰੀ ਦੁਕਾਨ ਤੋਂ ਖਰੀਦੋ ਤੇ ਸੰਭਾਲ ਕੇ ਰੱਖੋ। ਲੋਟਰੀ ਦੇ ਉੱਪਰ ਇਨਾਮ ਮਿਲਣਾ ਹੈ, ਕਿਉਂਕਿ ਜਦੋਂ ਤੁਸੀਂ ਟਿਕਟ ਜਮ੍ਹਾਂ ਕਰਾਉਣੀ ਆ, ਉਹਨੇ ਚੈੱਕ ਵੀ ਕਰਨਾ ਹੈ ਲੋਟਰੀ ਅਸਲੀ ਵੀ ਹੈਗੀ ਜਾਂ ਨਕਲੀ ਆ, ਕਿਉਂਕਿ ਪ੍ਰੋਸੈਸ ਹੁੰਦਾ ਹੈ ਲੋਟਰੀ ਦਾ। ਤੇ ਬਾਕੀ ਰਿਜ਼ਲਟ ਜਿਹੜਾ ਤੁਹਾਨੂੰ ਸਾਡੇ ਇਸ YouTube channel ਤੇ ਮਿਲ ਜਾਣਾ ਸਭ ਤੋਂ ਪਹਿਲਾਂ। ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਧੰਨਵਾਦ।